ਸਰ, ਮੈਂ ਸੁਰੇਸ਼ ਕੁਮਾਰ, ਇੱਥੋਂ ਦੇ ਆਪਣਾ ਸ਼ੇਰਵੁੱਡ ਦੇ ਵਸਨੀਕਾਂ ਦੀ ਐਸੋਸੀਏਸ਼ਨ ਦਾ, ਵੈਜ ਐਸੋਸੀਏਸ਼ਨ ਬਣਾਈ, ਉਹਦਾ ਪ੍ਰਧਾਨ ਹੈ। ਸਾਡੀ ਪ੍ਰੋਬਲਮ ਇਹ ਆਈ ਹੈ ਕਿ ਕੁਛ ਮਈ 2025 ਦੇ ਵਿੱਚ ਕੁਛ 10-15 ਬੰਦੇ ਇੱਥੇ ਆਏ ਕਿ ਅਸੀਂ ਜਗ੍ਹਾ ਖਰੀਦ ਲਈ ਹੈ ਤੇ ਉਹ ਕਬਜ਼ਾ ਨਾਲ ਪਟਵਾਰੀ ਸਾਹਿਬ ਵੀ ਇਲਾਕੇ ਦੇ ਆਏ ਨੇ। ਅਸੀਂ ਇਹਨਾਂ ਨੂੰ ਪੁਆਇੰਟ ਆਊਟ ਕੀਤਾ ਵੀ ਇਹ ਤੇ ਜਗ੍ਹਾ ਆਪਣਾ ਪਾਰਕ ਹੈ। ਅਸੀਂ ਵੀ ਉਸ ਲਈ ਭੱਜ ਨੱਠ ਕੀਤੀ, ਅਸੀਂ ਸਾਰਾ ਰਿਕਾਰਡ ਕਢਵਾਇਆ। ਰਿਕਾਰਡ ਦੇ ਮੁਤਾਬਕ ਇਹ ਜਗ੍ਹਾ ਜੂਨ 2005 ਦੇ ਸ਼ੇਰਵੁੱਡ ਸੁਸਾਇਟੀ ਜਿਹਦੇ ਕੋਲ ਆਪਾਂ ਖਰੀਦ ਨੇ ਬਣਾਈ ਸੀ। ਉਸ ਦਾ ਬਾਅਦ ਬੈਂਕ ਨਾਲ ਪੀਐਨਬੀ ਝਗੜਾ, ਅਸੀਂ ਪੀਐਨਬੀ ਦੇ ਕੋਲੋਂ ਆਕਸ਼ਨ 'ਚ ਲਏ ਨੇ 2016। ਉਦੋਂ ਤੋਂ ਇਹ ਪਾਰਕ ਜਦੋਂ ਅਸੀਂ ਦੇਖ ਰਹੇ ਹਾਂ, ਉਸ ਤੋਂ ਪਹਿਲਾਂ ਦਾ ਪਾਰਕ ਆ, ਸਾਡੀਆਂ ਰਜਿਸਟਰੀਆਂ ਵਿੱਚ ਪਾਰਕ ਲਿਖ ਕੇ ਦਿੱਤਾ ਗਿਆ, ਸਾਡੇ ਕੋਲ ਮੌਜੂਦ ਹੈ ਪਾਰਕ। ਔਰ ਇਹ ਪੁੱਡਾ ਦੀ ਅਪਰੂਵਲ ਕਢਵਾਈ ਹੈ, ਪੁੱਡਾ ਨੇ ਅਪਰੂਵ ਕੀਤਾ ਹੈ। ਮਈ 2015 ਤੋਂ ਲਿਖਿਆ ਗਿਆ ਸੀ ਕਾਰਪੋਰੇਸ਼ਨ ਨੂੰ ਟ੍ਰਾਂਸਫਰ ਕਰਤਾ, ਲੇਕਿਨ ਪਾਰਕ ਸਟੈਂਡ ਕਰਦਾ ਹੈ। ਸਾਡਾ ਸਵਾਲ ਇਹ ਹੈ ਕਿ ਪਾਰਕ ਦੇ ਜਿਹੜਾ ਬਣ ਚੁੱਕਾ ਹੈ, ਪੰਜਾਬ ਸਰਕਾਰ ਜੋ ਸਾਨੂੰ ਜਾਣਕਾਰੀ ਆ, ਬਣੇ ਹੋਏ ਪਾਰਕ ਦੇ ਵਿੱਚ ਕੋਈ ਉਹ ਜਗ੍ਹਾ ਪਲੋਟਿੰਗ ਨਹੀਂ ਹੋ ਸਕਦੀ, ਲੇਕਿਨ ਪਲੋਟਿੰਗ ਕਰਨ ਆਏ ਤੇ ਜਦੋਂ ਅਸੀਂ ਪੁੱਛਿਆ ਤਾਂ ਇਹ ਪਤਾ ਲੱਗਾ ਕਿ ਬਿਕਰਮਜੀਤ ਸਿੰਘ ਕਿਸੇ ਨੇ ਵੇਚੀ ਆ। ਜੋ ਪਤਾ ਲੱਗਾ ਉਹ ਸਾਡੇ ਇਲਾਕੇ ਦੇ ਐਮਐਲਏ ਅੰਮ੍ਰਿਤਸਰ ਵੈਸਟ ਦੇ ਜਸਬੀਰ ਸਿੰਘ ਸੰਧੂ ਜੀ ਦੇ ਸਹੁਰਾ ਸਾਹਿਬ ਨੇ। ਉਹ ਸਾਡੇ ਕੋਲ ਪ੍ਰੂਫ ਨੇ ਕਿ ਉਹ ਉਹਨਾਂ ਨੇ ਖਰੀਦੀ ਹੈ। ਉਹ ਲੇਕਿਨ ਸਾਡਾ ਸਵਾਲ ਹੈ ਕਿ ਉਹਨਾਂ ਨੇ ਰਜਿਸਟਰੀ ਨਵੀਂ ਕਰਵਾਈ ਹੈ 2005 2023 'ਚ ਉਸੇ ਜਗ੍ਹਾ ਦੀ ਰਜਿਸਟਰੀ ਕਰਵਾਈ ਹੈ ਕਿ ਕਿਹੜੇ ਮਹਿਕਮੇ ਨਾਲ, ਰੈਵਨਿਊ ਅਫਸਰ ਨੇ ਕਿਹਨਾਂ ਨੇ ਮਿਲ ਕੇ ਮਿਲਾਈ ਹੈ, ਸਾਨੂੰ ਨਹੀਂ ਇਹ ਪਤਾ। ਲੇਕਿਨ ਸਾਨੂੰ ਕਿਸੇ ਨੇ ਰਿਕਾਰਡ ਵੀ ਨਹੀਂ ਦਿੱਤਾ। ਰਜਿਸਟਰੀ 'ਚ ਲਿਖਿਆ ਕਿ ਇਹ ਜਗ੍ਹਾ ਵਾਹੀਯੋਗ ਹੈ ਜਿੱਥੇ ਉਹ ਜਗ੍ਹਾ ਆਪਣਾ ਕਬਜ਼ਾ ਲੈ ਰਹੇ ਆ, ਪਰ ਵਾਹੀਯੋਗ ਕਿਤੇ ਇੱਥੇ ਜਗ੍ਹਾ ਨਹੀਂ ਹੈ। ਅਸੀਂ ਜਦੋਂ ਦੇਖਿਆ ਪਾਰਕ
ਜਗ੍ਹਾ ਲਈ ਸੀ, ਕਿੰਨਾ ਕੋਲ ਲਈ ਸੀ ਤੇ ਕਦੋਂ ਲਈ ਸੀਗੀ ਜਗ੍ਹਾ ਤੇ ਕੀ ਸੀਗਾ ਤੁਹਾਡੇ?
ਅਸੀਂ ਦਸੰਬਰ 16 ਵਿੱਚ ਪੀਐਨਬੀ ਕੰਟੋਨਮੈਂਟ ਬੋਰਡ ਅੰਮ੍ਰਿਤਸਰ ਦੇ ਕੋਲੋਂ ਆਕਸ਼ਨ ਦੇ ਵਿੱਚ ਲਈ ਸੀਗੀ। ਔਰ ਰਜਿਸਟਰੀ ਉਹਨਾਂ ਨੇ ਇਸ ਨੂੰ ਪਾਰਕ ਲਿਖਿਆ ਸੀ, ਸਾਡੇ ਕੋਲ ਪਾਰਕ ਸਟੈਂਡ ਕਰਦਾ। ਅਸੀਂ ਬੈਂਕ ਕੋਲ ਵੀ ਗਏ ਹਾਂ, ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦਿੱਤਾ ਕਿ ਸਾਡੀ ਜਗ੍ਹਾ ਤੇ ਪਾਰਕ ਤੇ ਕਬਜ਼ਾ ਆ ਰਿਹਾ ਹੈ, ਕਾਨੂੰਨ ਦਾ ਪਾਰਕ ਤੇ ਕੋਈ ਪਲੋਟਿੰਗ ਨਹੀਂ ਹੋ ਸਕਦੀ। ਸਾਡਾ ਕੋਈ ਸੁਣਵਾਈ ਨਹੀਂ ਹੋਈ। ਅਸੀਂ ਫਿਰ ਦੁਬਾਰਾ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਰਹੇ ਹਾਂ। ਅਸੀਂ ਪੁਲਿਸ ਕਮਿਸ਼ਨਰ ਨੂੰ ਚਿੱਠੀ ਦਿੱਤੀ ਹੈ ਕਿ ਸਾਡੀ ਹੈਲਪ ਕੀਤੇ, ਇੱਥੇ ਲਾਅ ਐਂਡ ਆਰਡਰ ਦੀ ਕੋਈ ਗੱਲ ਨਹੀਂ ਹੈ। ਇੱਥੇ ਵਾਹੀਯੋਗ ਜ਼ਮੀਨ ਲਿਖੀ ਜਾ ਕੇ ਵਾਹੀਯੋਗ ਨਹੀਂ ਹੈ, ਕੋਈ ਵੀ ਆ ਕੇ ਦੇਖ ਸਕਦਾ। ਪੁੱਡਾ ਅਪਰੂਵਡ ਪਾਰਕ ਹੈ। ਸਾਨੂੰ ਵਕੀਲ ਸਾਹਿਬ ਨੇ ਕੋਈ ਅਸੀਂ ਗਏ, ਉਹਨਾਂ ਨੇ ਕਿਹਾ ਜੀ ਪਾਰਕ ਤੇ ਪੁੱਡਾ ਦੇ ਮੁਤਾਬਕ ਜਿੱਥੇ ਪਾਰਕ ਕੱਟਿਆ ਗਿਆ ਉਹ ਤੇ ਕੋਈ ਛੇੜਛਾੜ ਨਹੀਂ ਹੋ ਸਕਦੀ, ਪਰ ਛੇੜਛਾੜ ਕੀਤੀ ਜਾ ਰਹੀ ਕਿਉਂਕਿ ਰਾਜਨੇਤਾ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ।
ਕੀ ਲੱਗਦਾ ਪੰਜਾਬ ਸਰਕਾਰ ਦੇ ਵਿੱਚ ਰਹਿ ਕੇ ਧੱਕਾ ਕਰ ਰਹੇ ਆ ਪ੍ਰਸ਼ਾਸਨ?
ਬਿਲਕੁਲ ਜੀ, ਸਾਡੇ ਕੋਲ ਇਹ ਗਲਤੀ, ਜਦੋਂ ਇਲੈਕਸ਼ਨ ਸੀ ਅਸੀਂ ਐਮਐਲਏ ਸਾਹਿਬ ਨੇ ਇੱਥੋਂ ਸੱਦਿਆ ਸੀ, ਉਹਨਾਂ ਨੇ ਸਪੋਰਟ ਕੀਤੀ ਸੀ ਕਿ ਸਾਨੂੰ ਉਹ ਸੀਵਰ ਦੇ ਦੇਣਗੇ ਤੇ ਪਾਣੀ ਦੇਣਗੇ, ਉਹ ਦੇਣਗੇ, ਸਾਡੇ ਪਾਰਕ ਹੀ ਖੋਹ ਰਹੇ ਨੇ, ਸਾਡੀਆਂ ਘਰਾਂ ਦੀ ਛੱਤਾਂ ਹੀ ਖੋਹ ਰਹੇ ਨੇ। ਉਹ ਤਾਂ ਹੋਰ ਦੇਣਾ ਕੀ ਸੀ ਸਾਨੂੰ?
ਨਜ਼ਰ ਪਾ ਕੇ ਤੇ ਆਪਣਾ
ਆ ਗਿੱਧ ਦ੍ਰਿਸ਼ਟੀ ਕਰ ਲਓ ਤੁਸੀਂ ਕਿ ਸੀਵਰ ਪਾਣੀ ਦਾ ਕੀ ਦੇਣਾ, ਸਾਡੇ ਘਰਾਂ ਦੀ ਛੱਤਾਂ ਜਾ ਰਹੇ ਨੇ, ਸਾਡੇ ਭਰਾ ਮੰਡੀ ਝੋਨਾ ਵੇ ਤੇ ਮਗਰ ਚਿੰਤਾ ਇਹਦੀ ਕਿ ਮਗਰੋਂ ਪਾਰਕ ਨਾ ਕਬਜ਼ੇ 'ਚ ਹੋ ਜਾਏ। ਉਧਰ ਦੀ ਵੀ ਚਿੰਤਾ, ਇੱਧਰ ਵੀ ਚਿੰਤਾ। ਸਾਡੇ ਬੱਚੇ ਬਾਰਡਰਾਂ ਚੈਨ ਦੀ ਨੀਂਦ ਦੇਸ਼ ਨੂੰ ਦੇ ਰਹੇ ਨੇ, ਸਾਡੀ ਨੀਂਦ ਉੱਡੀ ਹੈ ਕਿ ਸਾਡੇ ਪਾਸ ਛੱਤ ਨਾ ਖੋਹੀ ਜਾਵੇ।
ਵਿਕਰਮਜੀਤ ਸਿੰਘ ਕੌਣ ਹੈ ਜਿਨ੍ਹਾਂ ਨੇ ਵੇਚੀ ਜਗ੍ਹਾ ਜੀ?
ਬਿਕਰਮਜੀਤ ਸਿੰਘ ਸਾਡੇ
ਹੰਸ।
ਹੰਸਪਾਲ ਸਿੰਘ ਨੇ ਪਹਿਲਾਂ 2005 ਚ ਵੇਚੀ ਸੀਗੀ ਜੀ। ਆ ਹੁਣ ਅੱਗੋਂ ਇਹ ਦੁਬਾਰਾ ਵਿਕੀ ਹੈ ਤਾਂ ਹੰਸਪਾਲ ਜੀ ਬਾਇਆ ਲਿਖਿਆ ਹੈ ਉਹ।
ਉਹ ਦੁਬਾਰਾ ਵੇਚ ਰਿਹਾ। ਉਹਨੇ ਆਪਣੇ ਸਾਈਨ ਨੂੰ ਹੁਣ ਉਹਨੇ ਅੰਗੂਠਾ ਲੱਗਾ, ਕਿਉਂ ਲੱਗਾ ਸਾਨੂੰ ਤਾਂ ਪਹਿਲਾਂ ਸਾਈਨ ਸੀ ਪਹਿਲੀ ਰਜਿਸਟਰੀ ਦੇ, ਹੁਣ ਉਹਦਾ ਅੰਗੂਠਾ ਲੱਗਾ।
ਜੋ ਤੁਹਾਡੀ ਇਹ ਮੰਗ ਨਾ ਪੂਰੀ ਹੋਏਗੀ ਜਾਂ ਕੁਝ ਨਾ ਹੋਇਆ ਤੇ ਅਗਲਾ ਸਟੈਪ ਕੀ ਹੋਏਗਾ? ਤੁਸੀਂ ਘਰਾਂ ਦੇ ਬਾਹਰ ਨਿਕਲ ਕੇ ਚਾਬੀਆਂ ਡੀਸੀ ਸਾਹਿਬ
ਸਾਨੂੰ ਲੋੜ ਪਈ ਤੇ ਸੜਕਾਂ ਆਏ, ਸਾਡੇ ਸੜਕ ਦੀ ਛੱਤ ਚਲੀ ਤੇ ਅਸੀਂ ਸੜਕ ਤੇ ਹੈ ਹੀ ਆ, ਤੇ ਅਸੀਂ ਸੜਕ ਤੇ ਆਵਾਂਗੇ ਤੇ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, ਰਾਜਨੇਤਾ ਹੋਣਗੇ ਜਾਂ ਪੰਜਾਬ ਸਰਕਾਰ ਹੋਏਗੀ। ਅਸੀਂ ਜਿੱਥੋਂ ਤੱਕ ਆਏ ਆਪਣੇ ਹੱਕ ਲਈ ਲੜਾਂਗੇ, ਕਿਉਂਕਿ ਅਸੀਂ ਇਹ ਕਰੋੜਾਂ ਰੁਪਏ ਦਾ ਖਰਚ ਕੀਤੇ ਨੇ ਤੇ ਜੋ ਇਹ ਪਾਰਕ ਚਲਾ ਗਿਆ ਤੇ ਸਾਡੀ ਕੌਡੀਆਂ ਦੀ ਵੈਲਿਊ ਹੈ। ਮੈਂ ਰਿਟਾਇਰ ਬੰਦਾ, ਮੈਂ ਸਾਰੀ ਆਪਣੀ ਪੈਸਾ ਇੱਥੇ ਲਾਇਆ, ਉਹ ਮੇਰਾ ਜ਼ੀਰੋ ਹੋ ਜਾਏਗਾ, ਮੇਰੀ ਸਾਰੀ ਕਮਾਈ ਗਈ।
ਐਮਐਲਏ ਕਬਜ਼ਾ ਕਰ ਰਿਹਾ ਜੀ ਸਾਰਾ?
ਦੇਖਦਾ ਰਿਹਾ ਕਬਜ਼ਾ ਕਰ ਰਿਹਾ। 15-20 ਬੰਦੇ ਉਹਨਾਂ ਨੂੰ ਉਹਨਾਂ ਦਾ ਨਾਮ ਲਿਆ ਐਮਐਲਏ ਸਾਹਿਬ ਦਾ। ਤੇ ਜੇ ਸਾਡੇ ਇਲਾਕੇ ਦੇ ਨੁਮਾਇੰਦੇ ਆਣ ਕੇ ਸੁਣਨ ਸਾਡੀ ਸੁਣਨ ਵੀ ਕੀ ਪ੍ਰੋਬਲਮ ਹੈ, ਕਿਉਂ ਨਹੀਂ ਆ ਰਹੇ ਫਿਰ? ਉਹ ਸਾਹਮਣੇ ਆਉਣ ਵੀ ਕੀ ਪ੍ਰੋਬਲਮ ਹੈ, ਕਿ ਮੇਰਾ ਨਾਂ ਕਿਉਂ ਆ ਰਿਹਾ? ਮੈਂ ਤੁਹਾਨੂੰ ਇਨਸਾਫ ਦੇਣਾ ਡਿਊਟੀ, ਮੈਂ ਮੋਰਲ ਬਾਉਂਡ ਡਿਊਟੀ ਆਉਂਦੀ ਕਿ ਜੇ ਸਾਡਾ ਧੱਕਾ ਆ ਰਿਹਾ, ਸਾਡੇ ਇਲਾਕੇ ਦੇ ਨੁਮਾਇੰਦੇ ਸਾਡੀ ਗੱਲ ਸੁਣਨ, ਪਰ ਉਹ ਨਹੀਂ ਗਏ।
ਪਾ ਕੇ ਜਿਤਾਇਆ ਸੀ ਉਹਨੂੰ।
ਅਸੀਂ ਉਹਨਾਂ ਕੋਲ ਗਏ ਆ ਜੀ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਵੋਟਾਂ ਸੱਦਿਆ ਸੀ ਉਹਨਾਂ ਨੂੰ, ਵੋਟਾਂ ਪਾਵਾਂਗੇ, ਵੋਟਾਂ ਪਾ ਕੇ ਸਜ਼ਾ ਮਿਲੀ ਸਾਨੂੰ। ਅਸੀਂ ਉਹਨਾਂ ਨੂੰ ਸੱਦਿਆ ਸੀ, ਧੰਨਵਾਦ ਕਰਿਆ, ਜੋ ਪਾਣੀ ਸਾਡੇ ਕੋਲ ਚਾਹ ਪਾਣੀ ਸਮਰੱਥਾ ਸੀ ਅਸੀਂ ਕੀਤੀ, ਲੇਕਿਨ ਸਾਨੂੰ ਸਹੀ ਇਨਸਾਫ ਨਹੀਂ ਮਿਲਿਆ।
ਸ਼ੇਰਵੁੱਡ ਕਲੋਨੀ ਦੇ ਵਸਨੀਕ ਹੈ ਜੀ, ਬਲਵਿੰਦਰ ਸਿੰਘ ਨਾਂ ਜੀ। ਬਾਕੀ ਇਹ ਜੋ ਪ੍ਰਧਾਨ ਜੀ ਨੇ ਸਾਡੇ ਦੱਸਿਆ ਹੈ, ਬਿਲਕੁਲ ਸਹੀ ਬੋਲ ਰਹੇ ਨੇ। ਬਾਕੀ ਇਹਨੇ ਜੋ ਵੀ ਕਲੋਨੀ 2005 ਦੀ ਇਹਨੇ ਸ਼ੇਰਵੁੱਡ ਅਫਸਰ ਸੁਸਾਇਟੀ ਨੇ ਬਣਾਈ ਹੈ ਜੀ, ਇਹਨਾਂ ਹੰਸਪਾਲ ਜੀ ਨੇ ਇਹ ਜਗ੍ਹਾ ਵੇਚੀ ਸੀ ਅੱਜ ਤੋਂ 20 ਕੁ ਸਾਲ ਪਹਿਲਾਂ ਜੀ, 2005 ਦੇ ਵਿੱਚ। ਇਹੀ ਬੰਦਾ ਹੰਸਪਾਲ ਸਿੰਘ ਹੁਣ ਅੱਜ 20 ਸਾਲਾਂ ਬਾਅਦ ਇਸੇ ਜਗ੍ਹਾ ਨੂੰ ਫੇਰ ਵੇਚ ਰਿਹਾ ਜੀ, ਤੇ ਬਗੈਰ ਅੰਗੂਠੇ ਤੋਂ, ਸਾਈਨਾਂ ਤੋਂ ਕੁਝ ਵੀ। 2005 ਵਾਲੀ 'ਚ ਇਹ ਸਾਈਨ ਕਰਕੇ ਇਹਨੇ ਰਜਿਸਟਰੀ ਕੀਤੀ ਹੈ ਜੀ। ਹੁਣ ਇਸ ਵੇਲੇ ਕੋਈ ਨੰਬਰ ਗਲਤ ਮਲਤ ਪਵਾ ਕੇ ਤੇ ਰਜਿਸਟਰੀ ਮੈਨੂਪਲੇਟ ਕੀਤੀ ਗਈ ਸਾਰੀ, ਜਿਹਦੇ 'ਚ ਤੁਹਾਨੂੰ ਦੱਸਿਆ ਗਿਆ ਵੀ ਜੋ ਰਾਜਨੇਤਾ ਵਿੱਚ ਸ਼ਾਮਲ ਨੇ।
ਕੌਣ ਆ?
ਕੌਣ? ਜਸਬੀਰ ਸਿੰਘ ਸੰਧੂ ਦਾ ਜੀ, ਜੋ ਨਾਂ ਬੋਲਣ ਦਾ ਜੀ, ਐਮਐਲਏ ਜੋ ਵੀ ਹੈਗਾ ਸਾਡੇ ਹਲਕੇ ਦਾ ਜੀ ਇੱਥੋਂ ਦਾ। ਹਾਂਜੀ।
ਕੀ ਚਾਹੁੰਦੇ ਨੇ ਉਹ ਇੱਥੇ?
ਉਹ ਇੱਥੇ ਕਬਜ਼ਾ ਕਰਨਾ ਚਾਹੁੰਦੇ ਆ ਜੀ।
ਕੋਈ ਬੰਦੇ ਬੰਦੇ ਭੇਜੇ ਉਹਨਾਂ ਨੇ?
ਹਾਂ, ਬੰਦੇ ਭੇਜੇ ਆ ਜੀ, ਦੋ ਵਾਰ ਆ ਗਏ ਜੀ।
ਕੀ ਕਰਨ ਆਏ ਬੰਦੇ?
ਬੰਦੇ ਨਿਸ਼ਾਨਦੇਹੀ, ਨਿਸ਼ਾਨੀਆਂ ਬੁਰਜੀਆਂ ਲਾ ਕੇ ਚਲੇ ਗਏ ਪਾਰਕ ਵਿੱਚ।
ਅੱਛਾ।
ਬਿਨਾਂ ਵਜ੍ਹਾ ਹੀ।
ਤੇ ਤੁਸੀਂ ਵਿਰੋਧ ਕੀਤਾ ਇਸ?
ਹਾਂ, ਵਿਰੋਧ ਕੀਤਾ, ਫਿਰ ਪੁੱਟੀਆਂ ਬੁਰਜੀਆਂ ਵੀ ਇਹ ਪਾਰਕ ਹੈ, ਇਹਨੂੰ ਢਾਉਣ ਵਾਸਤੇ ਬਰੰਡਾ ਹੈ।
ਜਦੋਂ ਤੁਸੀਂ ਇੱਥੇ ਪਲਾਟ ਲਿੱਤੇ ਸੀ, ਤੁਹਾਡੀ ਰਜਿਸਟਰੀ 'ਚ ਕੀ ਲਿਖਿਆ ਗਿਆ? ਪਾਰਕ?
ਇਹ ਪਾਰਕ ਲਿਖੀ ਗਈ ਹੈ ਜੀ, ਰਜਿਸਟਰੀ ਕੋਲ ਹੈ, ਰਜਿਸਟਰੀਆਂ ਦੇ ਪਾਰਕ ਲਿਖੀ ਗਈ ਹੈ ਬੈਂਕ ਵੱਲੋਂ, ਬੈਂਕ ਨੇ ਦਿੱਤੀਆਂ ਨੇ ਸਾਨੂੰ ਇਹ। ਪਾਰਕ ਦੇ 2005 ਦੀ ਬਣੀ ਹੈ ਜੀ। ਆ ਬਾਉਂਡਰੀ ਵਾਲ ਦੇ ਵਿੱਚ ਹੈ, ਪੁੱਡਾ ਅਪਰੂਵਡ ਹੈ, ਕਲੋਨੀ ਹੈ।
ਹੁਣ ਕੀ ਚਾਹੁੰਦੇ ਨੇ, ਕੀ ਹੋਣਾ ਚਾਹੀਦਾ?
2005
ਇਨਸਾਫ ਹੋਣਾ ਚਾਹੀਦਾ ਜੀ। ਬਾਕੀ ਐਵੇਂ ਜਗ੍ਹਾ ਆਣ ਕੇ ਕੋਈ ਵਲ ਲਵੇ ਤੇ ਇਹਦਾ ਕੋਈ ਜ਼ਿੰਮੇਵਾਰ ਕੌਣ ਹੈ?
ਕਰਾ ਰਹੀ ਹੈ।
ਪ੍ਰਸ਼ਾਸਨ ਹੀ ਹੈ।
ਸਾਰੀ ਪਾਰਕ।
ਜੇ ਨਾ ਹੋਇਆ ਇਦਾਂ ਤਾਂ ਕੀ ਕਰੋਗੇ ਨੈਕਸਟ ਸਟੈਪ?
ਫਿਰ ਕੋਈ ਨੈਕਸਟ ਸਟੈਪ ਅੱਗੇ ਚੁੱਕਦੇ ਆ ਜੋ ਵੀ ਹੋਇਆ।
ਹੰਸਪਾਲ ਕੌਣ ਸੀ ਸਰ? ਇਹਦੇ ਬਾਰੇ ਕੋਈ
ਸੈਲਰ ਜਿਹੜਾ ਵੇਚੀ ਹੈ।
ਹਾਂਜੀ, ਡੀਸੀ ਸਾਹਿਬ ਨੂੰ ਵੀ ਲੈਟਰ ਗਈ ਹੈ ਜੀ, ਪੁੱਡਾ ਨੂੰ ਵੀ ਗਈ ਆ, ਪੁਲਿਸ ਕਮਿਸ਼ਨਰ ਨੂੰ ਵੀ ਗਈ ਆ, ਖੁਦ ਜਸਬੀਰ ਸਿੰਘ ਐਮਐਲਏ ਨੂੰ ਵੀ ਮਿਲ ਕੇ ਆਏ ਨੇ।
ਤੇ ਕੀ
ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ
ਕੁਛ ਵੀ ਨਹੀਂ, ਜਵਾਬ ਕੀ ਗੋਲਮੋਲ ਕਰ ਦਿੰਦੇ ਆ ਜੀ, ਜਿਹਦੀ ਜਗ੍ਹਾ ਹੋਏਗੀ ਉਹਨੂੰ ਮਿਲ ਜੇਗੀ। ਜਗ੍ਹਾ ਤੇ ਪਹਿਲੋਂ ਵੇਚ ਗਿਆ ਬੰਦਾ ਜੀ, 2005 'ਚ ਹੀ ਜਗ੍ਹਾ ਵੇਚ ਗਿਆ ਵਾ। ਹੁਣ ਉਹ ਗੱਡੇ ਮੁਰਦੇ ਡਏ ਨੇ ਖਾੜਨ।
ਕੀ ਲੱਗਦਾ ਕਿ ਸਰਕਾਰ ਨਾਲ ਮੱਥਾ ਲਾ ਪਾਓਗੇ ਤੁਸੀਂ?
ਨਹੀਂ, ਲਾਵਾਂਗੇ ਜੀ, ਹੁਣ ਸਾਰੀ ਵੇਖੋ ਕਲੋਨੀ ਨਾਲ ਸਹਿਮਤ ਹੈ ਹਰ ਘਰ ਸਹਿਮਤ ਹੈ।
ਵੇਚਣ ਵਾਲਾ ਦੁਬਾਰਾ ਵੇਚ
ਬਗੈਰ ਸਾਈਨ ਤੋਂ ਹੀ।
ਹਾਂ, ਬਗੈਰ ਸਾਈਨ ਤੋਂ।
ਸ਼ੇਰਵੁੱਡ ਕਲੋਨੀ ਦੀ ਵਸਨੀਕ ਹਾਂ ਤੇ ਸਾਡਾ ਜਿਹੜਾ ਮਸਲਾ ਸਾਡੇ ਪ੍ਰਧਾਨ ਸਾਹਿਬ ਨੇ ਚੁੱਕਿਆ, ਬਿਲਕੁਲ ਸਹੀ ਹੈ।
ਔਰ ਉੱਪਰ ਲਿਖਿਆ ਵਾਹੀਯੋਗ ਜ਼ਮੀਨ ਹੈ, ਜੋ ਕਿ ਪਾਰਕ ਹੈਗਾ ਹੈ।
ਅਸੀਂ 2018 'ਚ ਇੱਥੇ ਸ਼ਿਫਟ ਹੋਏ ਹਾਂ। 2016 'ਚ ਅਸੀਂ ਪੰਜਾਬ ਨੈਸ਼ਨਲ ਬੈਂਕ ਤੋਂ ਜਿਹੜੇ ਆਪਣੇ ਪਲਾਟਸ ਹੈ, ਉਹ ਵਿਲੇ ਹਾਫ ਕੰਸਟਰਕਟਡ ਅਸੀਂ ਖਰੀਦੇ ਸੀ ਤੇ ਉਸ ਸਾਰੀ ਰਜਿਸਟਰੀ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈ ਕਿ ਰਜਿਸਟਰੀ ਦੇ ਵਿੱਚ ਜਦੋਂ ਜਦੋਂ ਨਿਸ਼ਾਨਦੇਹੀ ਹੁੰਦੀ ਹੈ ਕਿ ਅਗਲੇ ਪਿਛਲੇ ਪਾਸੇ ਸਾਡਾ ਪਾਰਕ ਲਿਖਿਆ ਹੋਇਆ ਹੈ ਤੇ ਸਾਡੇ ਇਹੀ ਪਾਰਕ ਸਾਡਾ ਜਿਹੜੀ ਇਸ ਕਲੋਨੀ ਦੀ ਸ਼ਾਨ ਹੈ ਤੇ ਇੱਥੇ ਹੀ ਅਸੀਂ ਸਾਰੇ ਲੇਡੀਜ਼, ਬੱਚੇ ਸੈਰਾਂ ਕਰਦੇ ਨੇ, ਇੱਥੇ ਘੁੰਮਦੇ ਫਿਰਦੇ ਆ ਤੇ ਸਾਡੇ ਇਸ ਨੂੰ ਮੇਨਟੇਨ ਵੀ ਅਸੀਂ ਜਿਹੜੇ ਸੁਸਾਇਟੀ ਵਾਲੇ ਹੈ, ਉਹੀ ਮੇਨਟੇਨ ਕਰਦੇ ਪਏ ਆ ਤੇ ਅਸੀਂ ਇਹਦੇ ਉੱਪਰ ਕਿਸੇ ਹੋਰ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ।
ਹਾਂ, ਜਿਹਦਾ ਫੋਟੋ ਫਾੜੋ।
ਕੌਣ ਆ ਲੋਕ ਜਿਹੜੇ ਕਬਜ਼ਾ ਇੱਥੇ ਕਰਦੇ ਹੈਗੇ ਆ?
ਉਹ ਤੁਸੀਂ ਇਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਹੈ ਕਿ।